ਹਾਂਜੀ, ਬੇਨਤੀ ਹੈ, Punjab Sports and Culture Kabaddi Academy Frankfurt German the team ਦੇ ਖਿਡਾਰੀ ਪਲੀਜ਼ ਜਲਦੀ ਗਰਾਊਂਡ ਦੇ ਵਿੱਚ ਆ ਜਾਣ। ਸਾਡੀ ਬੇਨਤੀ ਹੈ ਖਿਡਾਰੀਆਂ ਨੂੰ, ਜਰਮਨ ਦੀ ਟੀਮ ਦੇ ਖਿਡਾਰੀ ਜਿਹੜੇ ਉਹ ਗਰਾਊਂਡ ਦੇ ਵਿੱਚ ਆ ਜਾਣ। ਦਸ਼ਮੇਸ਼ ਕਬੱਡੀ ਕਲੱਬ ਡੈਨਹਾਕ ਦੀ ਟੀਮ ਦੇ ਖਿਡਾਰੀ ਜਿਹੜੇ ਉਹ ਖੇਡ ਗਰਾਊਂਡ ਦੇ ਵਿੱਚ ਆ ਗਏ। ਇਧਰ ਬਿੰਦਰ ਢਡਵਾੜ ਪ੍ਰਧਾਨ ਸਾਹਿਬ ਉਹਨਾਂ ਦੀ ਟੀਮ, ਨਾਲ ਸਾਡੇ ਹਰਕੀਰਤ ਖਾਖੋਰੀ, ਸੋਢੀ ਖਾਖੋਰੀ ਵੱਡੀ ਸਪੋਰਟ ਕਰਦੇ ਇਸ ਟੀਮ ਨੂੰ ਮੇਰੇ ਵੀਰੋ, ਹਾਲੈਂਡ ਦੀ ਟੀਮ ਨੂੰ। ਹਕੀਰਤ ਖੱਖ, ਸੋਢੀ ਖੱਖ ਸਾਡਾ ਭਰਾ ਵੱਡੀ ਸਪੋਰਟ ਕਰਦੇ ਮੇਰੇ ਵੀਰੋ ਹਾਲੈਂਡ ਦੀ ਟੀਮ ਨੂੰ।
ਇੱਥੇ ਨਾਲ ਕੋਈ ਬਾਹਰ ਨਿਕਲ।
ਔਰ ਟੀਮਾਂ ਦੇ ਨਾਲ ਸਿਰਫ ਜਿਹੜੇ ਦੋ ਸਪੋਰਟਰ ਹੀ ਉਹ ਗਰਾਊਂਡ ਦੇ ਲਾਗੇ ਰਹਿ ਸਕਦੇ ਆ, ਦੋ ਸਪੋਰਟਰ।
ਹਾਂ, ਮੈਚ ਲਵਾ ਕੇ ਸ਼ੁਰੂ ਕਰਾ ਕੇ।
ਹਾਂਜੀ, ਸਰਜੀਤ ਸਿੰਘ ਜੀ ਬਾਠ ਪਲੀਜ਼ ਉਹ ਮੇਰੇ ਕੋਲੇ ਆ ਜਾਣ। ਸਰਜੀਤ ਸਿੰਘ ਜੀ ਬਾਠ, ਜਿਹੜੇ ਪ੍ਰਭ ਦੇ ਪੈਸੇ ਅਨਾਉਂਸ ਕਰਵਾ ਕੇ ਗਏ ਸੀ ਸੌ ਯੂਰੋ, ਸਰਜੀਤ ਸਿੰਘ ਜੀ ਬਾਠ ਪਲੀਜ਼ ਉਹ ਪ੍ਰਭ ਦੇ ਪੈਸੇ ਪ੍ਰਭ ਕੋਲੇ ਪਹੁੰਚਾ ਦੇਣ ਜੀ। ਸਰਜੀਤ ਬਾਠ, ਹਾਂ, ਗੁਰਮੀਤ ਬਾਠ, ਹਾਂਜੀ, ਗੁਰਮੀਤ ਸਿੰਘ ਜੀ ਬਾਠ, ਸੌਰੀ ਪਲੀਜ਼, ਗੁਰਮੀਤ ਸਿੰਘ ਜੀ ਬਾਠ।
ਵੱਡੇ ਮੈਚ ਦੀ ਜਿਹੜੀ ਸ਼ੁਰੂਆਤ ਹੋਣ ਲੱਗੀ ਹੈ, ਸੰਧੜਾ ਵਾਲਾ ਮੋਨੂ, ਜਿਹਦਾ ਵਿਸ਼ੇਸ਼ ਤੌਰ ਤੇ ਅੱਜ ਮਾਣ ਤੇ ਸਨਮਾਨ ਨਿੰਦਰ ਸਿੰਧੜ, ਹੈਪੀ ਸਿੰਧੜ, ਕਰਮਜੀਤ ਸਿੰਧੜ ਨਾਲ ਸਾਰੇ ਭਰਾਵਾਂ ਵੱਲੋਂ ਸੱਤ ਸੌ ਯੂਰੋ ਨਾਲ ਜਿਹੜਾ ਹੈ, ਅੱਜ ਕਿਤੇ ਸਿੰਧੜਾ ਵਾਲੇ ਮੋਨੂ ਦਾ, ਪਰਮਜੀਤ ਸਿੰਘ ਪੰਮੇ ਦੇ ਪੁੱਤਰ ਦਾ ਜਿਹੜਾ ਮਾਣ ਤੇ ਸਨਮਾਨ ਵਿਸ਼ੇਸ਼ ਤੌਰ ਤੇ ਕੀਤਾ ਜਾਵੇਗਾ। ਵੱਡੀ ਜਿਹੜੀ ਮੁਬਾਰਕਬਾਦ ਹੈ ਹਨੀ ਲਿੱਤਰਾ। ਇਹ ਟੀਮ ਜਿਹੜੀ ਸਰਜੀਤ ਸਿੰਘ ਹਾਲੈਂਡ, ਪਿੰਦਰ ਹਾਲੈਂਡ ਜੀ, ਬੱਬੂ ਹਾਲੈਂਡ ਜੀ, ਗੋਰੇ ਪਲਪੋਤੇ ਵਾਲੇ ਦੀ ਟੀਮ ਜਿਹੜੀ ਖੇਡੇਗੀ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ।
ਬੇਨਤੀ ਹੈ ਵੀ ਜਰਮਨ ਦੀ ਟੀਮ ਦੇ ਖਿਡਾਰੀ ਪਲੀਜ਼ ਉਹ ਜਲਦੀ ਗਰਾਊਂਡ ਦੇ ਵਿੱਚ ਆ ਜਾਣ, ਜਰਮਨ ਦੀ ਟੀਮ ਖਿਡਾਰੀ।
ਜੀ ਬਿਲਕੁਲ ਜੀ, ਜਲਦੀ ਦੇ ਨਾਲ ਪਲੇਅਰ ਜਿਹੜੇ ਨੇ ਖੇਡ ਮੈਦਾਨ ਦੇ ਵਿੱਚ ਆ ਜਾਣ।
ਹਾਂਜੀ, ਗੁਰਮੀਤ ਸਿੰਘ ਜੀ ਬਾਠ ਹੋਰਾਂ ਵੱਲੋਂ ਸੌ ਯੂਰੋ ਜਿਹੜਾ ਦੇਣਾ ਸੀ, ਉਹ ਇਧਰ ਸਿੱਖ ਸਰਦਾਰ ਗੱਭਰੂ ਫੜ ਕੇ ਲੈ ਗਿਆ ਸੌ ਯੂਰੋ।
ਹਾਂਜੀ, urban urban taxi service Barcelona ਵਾਲੇ ਭਰਾ ਉਹ ਸਾਡੇ ਦਰਮਿਆਨ ਪਹੁੰਚ ਚੁੱਕੇ ਆ ਜੀ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ ਜੀ, ਬਹੁਤ ਬਹੁਤ ਜੀ ਆਇਆਂ ਨੂੰ।
ਉਧਰ ਡੈਨ ਹਾਕ ਦੀ ਟੀਮ ਜਿਹੜੀ ਉਹ ਖੇਡ ਗਰਾਊਂਡ ਦੇ ਵਿੱਚ ਆ ਗਈ ਹੈ। ਜਰਮਨ ਦੀ ਟੀਮ ਦੇ ਖਿਡਾਰੀ ਪਲੀਜ਼, ਜਰਮਨ ਦੀ ਟੀਮ ਦੇ ਖਿਡਾਰੀ ਜਲਦੀ ਗਰਾਊਂਡ ਦੇ ਲਾਗੇ ਆ ਜਾਓ ਜੀ। ਬੇਨਤੀ ਹੈ ਸੁਖਵਿੰਦਰ ਸਿੰਘ ਗਿੱਲ ਅਲੋਤ ਆਪਣੀ ਟੀਮ ਨੂੰ ਲੈ ਕੇ ਜਰੂਰ ਖੇਡ ਗਰਾਊਂਡ ਦੇ ਵਿੱਚ ਪਹੁੰਚਣ। ਇਧਰ ਟੀਮ ਜਿਹੜੀ ਖੇਡ ਗਰਾਊਂਡ ਦੇ ਵਿੱਚ ਹੈ ਹਾਲੈਂਡ ਦੀ।
ਇਹ ਆਪਣੇ ਚੈਨਲ ਚੱਲਣ ਡਿਆ, ਇੱਧਰ ਤੇ ਲਾਈਵ ਦੇਖਣ।
ਇਸ ਵੇਲੇ ਟੀਮ ਦਸ਼ਮੇਸ਼ ਸਪੋਰਟਸ ਕਲੱਬ,
ਹਾਂਜੀ, ਇਧਰ ਪ੍ਰਿੰਸ ਦਿਆਲ ਜੀ, ਉਹਨਾਂ ਦਾ ਸਨਮਾਨ ਸਾਡੇ ਬੋਬੀ ਬਾਠ ਜੀ ਵੱਲੋਂ ਪੰਜ ਸੌ ਯੂਰੋ ਦੇ ਨਾਲ ਕੀਤਾ ਜਾਣਾ ਹੈ। ਅਸੀਂ ਧੰਨਵਾਦ ਕਰਦੇ ਹਾਂ। ਪ੍ਰਿੰਸ ਦਾ ਸਨਮਾਨ ਜਿਹੜਾ ਬੋਬੀ ਬਾਠ ਜੀ, ਸੁਦਾਗਰ ਬਾਠ ਜੀ, ਉਹਨਾਂ ਭਰਾਵਾਂ ਵੱਲੋਂ ਪੰਜ ਸੌ ਯੂਰੋ ਦੇ ਨਾਲ ਕੀਤਾ ਜਾਣਾ ਹੈ। ਲੈ ਵੀ ਪ੍ਰਿੰਸ, ਤੈਨੂੰ ਮੁਬਾਰਕਬਾਦ ਹੈ, ਤੇਰਾ ਵੱਡਾ ਸਨਮਾਨ। ਹਾਂਜੀ, ਜਰਮਨ ਦੀ ਟੀਮ ਖਿਡਾਰੀ ਵੀਰੋ, ਗਰਮੀ ਬਹੁਤ ਹੈ, ਜਿਹੜੇ ਹਿਸਾਬ ਨਾਲ ਤੁਸੀਂ ਆਵਾਜ਼ਾਂ ਬਣਾਉਣੇ ਸਾਡੇ ਗਲੂਕੋਜ਼ ਲੱਗਣ ਵਾਲਾ ਕਰ ਦਿਓਗੇ।
ਤੁਹਾਡਾ ਵੀ ਸਨਮਾਨ ਆ, ਅਸੀਂ ਤੇ ਲੈ ਗਏ ਘਰ ਨੂੰ।
ਆ ਜਾਓ ਮੇਰਾ ਵੀਰ।
ਇੱਧਰ ਮੈਂ ਵੇਖ ਰਿਹਾ ਵੀ ਦਸ਼ਮੇਸ਼ ਸਪੋਰਟਸ ਕਲੱਬ ਹਾਲੈਂਡ ਦੀ ਟੀਮ ਜਿਹੜੀ ਹੈ ਉਹ ਗਰਾਊਂਡ ਦੇ ਵਿੱਚ ਆਈ ਹੈ। ਸਾਡੇ ਬਿੰਦਰ ਸਿੰਘ ਜੀ ਟੜਵਾੜ ਇਸ ਟੀਮ ਦੇ ਸਪਾਂਸਰ ਨੇ, ਮੇਜਰ ਸਿੰਘ ਜੀ ਹਾਲੈਂਡ, ਲੱਡੂ ਪੱਡਾ ਜੀ ਸੋਨੀ ਹਾਲੈਂਡ, ਸਾਬੀ ਰਹੀਮਪੁਰ, ਨੀਟਾ ਸਾਡਾ ਭਰਾ ਸਾਬੀ ਸਰਾਏ ਔਰ ਰਿੰਕੂ ਜਸਕਰਨ, ਇੰਦਰਪ੍ਰੀਤ ਸਹੋਤਾ ਜੁਝਾਰ ਤੇ ਰਾਜੂ ਭਾਜੀ ਹੁਣੀ ਮੇਨ ਸਪਾਂਸਰ ਨੇ ਇਸ ਖੇਡ ਇਸ ਖੇਡ ਕਲੱਬ ਦੇ। ਮੈਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸੋ ਟੀਮ ਖੇਡ ਮੈਦਾਨ ਦੇ ਵਿੱਚ ਦਸ਼ਮੇਸ਼ ਸਪੋਰਟਸ ਕਲੱਬ ਹਾਲੈਂਡ ਦੀ ਪਹੁੰਚ ਚੁੱਕੀ ਹੈ। ਬੜਾ ਤਗੜਾ ਜਿਹੜਾ ਮੁਕਾਬਲਾ ਉਹ ਖੇਡਿਆ ਜਾਣਾ ਹੈ। ਸੋ ਜਰਮਨ ਦੀ ਟੀਮ ਜਿਹੜੀ ਹੈ ਉਹ ਸਾਡੇ ਸੁਖਵਿੰਦਰ ਸਿੰਘ ਜੀ ਗਿੱਲ ਸਾਹਿਬ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਲਦੀ ਦੇ ਨਾਲ ਲੈ ਆਓ ਤਾਂ ਕਿ ਜਿਹੜਾ ਮੁਕਾਬਲਾ ਜਲਦੀ ਦੇ ਨਾਲ ਆਪਾਂ ਸ਼ੁਰੂ ਕਰਵਾ ਸਕੀਏ। ਸਾਡੇ ਹਾਂਜੀ, ਸਾਡੇ ਹਾਂਜੀ ਹਰਪ੍ਰੀਤ ਸਿੰਘ ਜੀ ਸੋਨੂ ਤੇ ਬਲਵਿੰਦਰ ਸਿੰਘ ਜੀ ਕੰਗ ਸਾਹਿਬ ਤੇ ਨਾਲ ਸਾਡੇ ਅਮੀਰ ਗੁੱਜਰ ਜੀ, ਅਨੁਰਾਗ ਵੀਰ ਸਿੰਘ ਜੀ ਥਿੰਦ ਸਾਹਿਬ ਤੇ ਸ਼ੌਂਕੀ ਇਹ ਹਾਂਜੀ ਸਾਬੀ ਭੱਟ ਜੀ, ਇਹਨਾਂ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹੈ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਯੰਗ ਸਪੋਰਟਸ ਕਲੱਬ ਵੱਲੋਂ ਇਹ ਸਾਲਾਨਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਤੇ ਵਾਲੀਆ ਕੁਲਦੀਪ ਸਿੰਘ ਕੀਪਾ ਵੀ ਗਰਾਊਂਡ ਦੇ ਵਿੱਚ ਹੈ ਔਰ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਟੀਮ ਜਿਹੜੀ ਹੈ ਉਹ ਦੂਸਰੀ ਖੇਡ ਮੈਦਾਨ ਦੇ ਵਿੱਚ ਜਲਦੀ ਨਾਲ ਆ ਜਾਵੇ। ਸੁਖਮਨ ਬਿਆਸ, ਇਹ ਪੰਦਰਾਂ ਸੌ ਯੂਰੋ ਦੀਆਂ ਕਬੱਡੀਆਂ ਪਾਈਆਂ ਨੌਜਵਾਨ ਨੇ, ਇਹ ਵੀ ਇੱਕ ਰਿਕਾਰਡ ਬਣ ਗਿਆ ਯੂਰਪ ਦੇ ਖੇਡ।
ਨਹੀਂ ਨਹੀਂ, ਮੈਂ ਲੱਗਾ ਤੁਰ ਪਏ, ਮੈਂ ਰੁਕ ਗਿਆ। ਗਰਮੀ ਨੇ ਮੱਤ ਮਾਰੀ ਅੱਜ।
ਬਹੁਤ ਜ਼ਿਆਦਾ ਭਾਜੀ, ਬਾਹਰ ਨਹੀਂ ਜਾਣ ਦਿੰਦੇ। ਮੈਂ ਕਿਹਾ ਟੋਕ ਜੋ ਕਿਤੇ ਨਹੀਂ ਨਹੀਂ ਵਿੱਚ ਖੜਾਓਗੇ ਵਿੱਚ।
ਉਹ ਪਤਾ ਗੱਲ ਕੀ ਆ, ਜਿੱਦਾਂ ਆਪਾਂ ਕਹਿੰਦੇ ਇੱਥੇ ਘੱਟ ਗਰਮੀ ਹੋਣੀ, ਪਰ ਇੱਥੇ ਗਰਮੀ ਜਿਹੜੀ ਉਹ।